ਪੰਜਾਬ ਦੇ ਵਿੱਚ ਬੇਖੌਫ ਵੱਧ ਰਹੀ ਗੁੰਡਾਗਰਦੀ। ਫਗਵਾੜਾ ਦੇ ਵਿੱਚ ਇੱਕ ਆਟੋ ਚਾਲਕ ਦੇ ਦੇਰ ਰਾਤ ਸ਼ਰੇਆਮ ਗੋਲੀ ਮਾਰ ਕੇ ਭੱਜ ਗਏ ਹਮਲਾਵਰ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਵੀ ਕਿਸੇ ਤੁਹਾਡੇ ਨਾਲ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਧੜੱਲੇ ਦੇ ਉੱਪਰ ਗੁੰਡਾਗਰਦੀ ਚੱਲ ਰਹੀ ਹੈ। ਸ਼ਰੇਆਮ ਲੋਕਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਲੇਕਿਨ ਪ੍ਰਸ਼ਾਸਨ ਕਿਤੇ ਨਾ ਕਿਤੇ ਸੁੱਤਾ ਹੋਇਆ ਨਜ਼ਰ ਆਉਂਦਾ ਹੈ, ਕਿਉਂਕਿ ਹਰ ਰੋਜ਼ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਜਿੱਥੇ ਕਿ ਸ਼ਰੇਆਮ ਗੁੰਡਾਗਰਦੀ ਹੁੰਦੀ ਹੈ ਤੇ ਗੋਲੀਬਾਰੀ ਦੀਆਂ ਖਬਰਾਂ ਹਰ ਰੋਜ਼ ਸਾਹਮਣੇ ਆਉਂਦੀਆਂ ਨੇ। ਇੱਕ ਵੱਡੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਫਗਵਾੜਾ ਤੋਂ ਸਾਹਮਣੇ ਆਈ, ਜਿੱਥੇ ਕਿ ਦੇਰ ਰਾਤ ਫਗਵਾੜਾ ਦੇ ਵਿੱਚ ਗੋਲੀ ਚੱਲਦੀ ਹੈ। ਹਾਲਾਂਕਿ ਗੋਲੀ ਕਿਹਨਾਂ ਨੇ ਚਲਾਈ, ਇਸ ਦਾ ਹਾਲੇ ਕੋਈ ਪਤਾ ਨਹੀਂ ਲੱਗਿਆ, ਪੁਲਿਸ ਜਾਂਚ ਕਰ ਰਹੀ ਹੈ। ਲੇਕਿਨ ਜਿਸ ਨੂੰ ਗੋਲੀ ਵੱਜਦੀ ਉਹ ਇੱਕ ਆਟੋ ਚਾਲਕ ਹੈ, ਗਰੀਬ ਘਰ ਦਾ ਇੱਕ ਇਨਸਾਨ ਹੈ, ਜਿਸ ਦੇ ਵੱਲੋਂ ਆਪਣਾ ਆਟੋ ਚਲਾ ਕੇ ਆਪਣਾ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਸੀਗਾ। ਤੇ ਦੇਰ ਰਾਤ ਜੋ ਖਬਰ ਸਾਹਮਣੇ ਆਉਂਦੀ ਹੈ ਕਿ ਉਸ ਆਟੋ ਚਾਲਕ ਦੇ ਉੱਪਰ ਗੋਲੀ ਚੱਲ ਰਹੀ ਹੈ। ਗੋਲੀ ਕਿਸ ਨੇ ਚਲਾਈ ਹੈ, ਇਸ ਦਾ ਹਾਲੇ ਕੋਈ ਵੀ ਖੁਲਾਸਾ ਨਹੀਂ ਹੋਇਆ। ਪੁਲਿਸ ਆਪਣੀ ਜਿਹੜੀ ਕਾਰਵਾਈ ਕਰ ਰਹੀ ਹੈ, ਲੇਕਿਨ ਪਰਿਵਾਰ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਪਰਿਵਾਰ ਦੇ ਵਿੱਚ ਸਿਰਫ ਪਤਨੀ ਅਤੇ ਉਸ ਦਾ ਬੱਚਾ ਸੀਗਾ, ਜੋ ਕਿ ਮ੍ਰਿਤਕ ਹੈ ਉਸ ਦਾ ਨਾਮ ਕੁਲਦੀਪ ਸਿੰਘ ਦੱਸਿਆ ਜਾ ਰਿਹਾ, ਆਟੋ ਚਲਾਉਂਦਾ ਸੀਗਾ। ਤੇ ਗੱਲਬਾਤ ਹਾਲੇ ਕੀ ਹੋਈ ਹੈ, ਕਿਉਂ ਗੋਲੀ ਚੱਲੀ ਹੈ, ਇਸ ਦੇ ਬਾਰੇ ਹਾਲੇ ਕੋਈ ਵੀ ਖੁਲਾਸਾ ਨਹੀਂ ਹੋਇਆ।
रूपा।
ਹੈ ਜੀ?
रूपा।
ਕਿੱਥੇ ਰਹਿੰਦੇ ਜੀ?
सुखचैन नगर।
ਹੈ?
सुखचैन नगर।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ?
हमारे पति को गोली मार के किसी ने हत्या कर दिया है।
पता नहीं चला किसने मारी?
किसने मारी नहीं पता लगा।
तो कितने बजे हुआ ये?
यही 10:30 11 बजे लगभग।
आपके घर वाले का नाम क्या है?
कुलदीप।
कुलदीप।
हाँ।
चुन्नू खान जी।
ਹੈ ਜੀ?
चुन्नू खान।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਰਾਤ ਦੇਰ ਰਾਤ ਗੋਲੀ ਚੱਲੀ ਆ?
ਮਾਮਲਾ ਦੇਖੋ देखो जी, मामला ये है कि ये ऑटो चलाता है, ठीक है जी। ये सवारी लेके गया हुआ था छोड़ने के लिए, छोड़ के उधर से आ रहा था। 10 10:30 बजे की बात है, ठीक है जी।
ਹਾਂਜੀ।
10 10:30 10:45 बजे की बात है, सवारी छोड़ के आ रहा था, उसको किसी ने गोली मार दिया, ठीक है जी।
पता नहीं चला किसने गोली चलाई?
पता नहीं चला जी, हम लोग जब वहाँ पहुँचे तो कोई नहीं था।
कहाँ पे गोली चली है?
ये अब यही तो हम लोग जब पड़ा हुआ था वहाँ सुविधा के अंदर, जो कॉलोनी नहीं है उधर गली जाती है, बाबा का।
बाबे गदिया में।
हाँ।
हाँ, तो उसको
फिर वहाँ से हम लोग उसको ले गए सरकारी हॉस्पिटल में।
नाम क्या है उसका?
कुलदीप।
कुलदीप।
हाँ जी।
कितने कितने समय से वो ऑटो चलाता है?
वो 2 महीने से चलाता है।
कोई इसकी रंजिश तो नहीं पुरानी, कोई लाग डाट?
नहीं नहीं, कोई
ਬੰਦਾ ਤਾਂ ਬਹੁਤ ਵਧੀਆ ਸੀ।
ਹੈ ਜੀ?
किसी से ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ।
ਬਹੁਤ ਵਧੀਆ ਸੀ।
ਹਾਂ, ਤੇ ਫਿਰ ਮਤਲਬ ਕਿ ਹੁਣ ਉਹ ਮਤਲਬ ਕਿ ਡੈਥ ਕਿੱਦਾਂ ਰਾਤੀ ਹੋ ਗਈ?
ਹਾਂਜੀ। ਡੈਥ ਦੇਖੋ ਜੀ, ਇੱਥੋਂ ਉਹਨਾਂ ਨੂੰ ਜਲੰਧਰ ਭੇਜਦਾ, ਉੱਥੇ ਅਸੀਂ ਪਹੁੰਚੇ ਆ। ਉੱਥੇ ਕੀ ਨਾਮ ਹੁੰਦਾ ਉਹਦਾ, ਜਿਹੜਾ ਰੋਡ।
ਵਾਲਾ ਹੁੰਦਾ ਉਹ।
ਹੂੰ।
ਉੱਥੇ ਰੇਹੜੀ ਤੇ ਲੰਮਾ ਪਾਇਆ ਉਹਨੂੰ, ਉਹਨਾਂ ਨੇ ਆਕਸੀਜਨ ਲਾਇਆ, ਆਕਸੀਜਨ ਲਾਤੇ ਲਾਤੇ ਉਹ ਸਮਝ ਲਓ ਕਿ
ਹੂੰ। गोली कहाँ चल लगी उसके?
गोली लगी है, यहाँ कमर पे लगी है, यहाँ आके निकली।
तो पुलिस शिकायत की इस मामले को लेकर?
हाँ, गई थी पुलिस।
पुलिस आई थी?
हाँ, आई थी पुलिस।
ਸਾਡੇ ਕੋਲ ਰਾਤੀ 11:30 ਵਜੇ ਇੱਕ ਪੇਸ਼ੈਂਟ ਆਏ ਕੁਲਦੀਪ ਨਾਂ ਦਾ, ਗਨ ਸ਼ੋਟ ਇੰਜਰੀ the. But patient the condition ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਗਾਂਹ ਜਲੰਧਰ ਰੈਫਰ ਕਰ ਦਿੱਤਾ ਹੈਗਾ ਪਰਚਾ ਕੱਟ ਕੇ।
ਸਰ, ਗੋਲੀ ਵਗੈਰਾ
ਹਾਂਜੀ।
ਫਾਇਰ ਵਗੈਰਾ ਕਿੰਨੇ ਚੱਲੇ, ਕੁਛ ਪਤਾ ਲੱਗਾ?
ਹਾਂ, ਇਹ ਗੋਲੀ ਜਿਹੜੀ ਚੱਲੀ ਹੈ ਬਾਬਾ ਗਰੀਆ ਦੇ ਕੋਲ ਕਹਿੰਦੇ ਚੱਲੀ ਆ।
ਕਿੰਨੇ ਲੱਗੀਆਂ ਗੋਲੀਆਂ ਇਹਦੇ?
ਗੋਲੀ ਇੱਕ ਲੱਗੀ ਆ।
ਕੋਈ ਨਾਮ ਵਗੈਰਾ ਹੈ ਬੰਦੇ ਦਾ?
ਇਹ ਪੇਸ਼ੈਂਟ ਦਾ ਨਾਮ ਕੁਲਦੀਪ ਹੈ।
ਹਾਂਜੀ, ਕਿੱਥੇ ਦਾ ਰਹਿਣ ਵਾਲਾ ਹੈ?
ਹਾਂਜੀ, ਇਹ ਸੁਖਚੈਨ ਨਗਰ ਦੇ ਰਹਿਣ ਵਾਲੇ ਹੈਗੇ ਆ।
ਲੱਗੀ ਇੱਕ ਜਿਹੜਾ ਗੋਲੀ ਰਾਤ ਦੇਰ ਰਾਤ ਚੱਲੀ ਹੈ।
ਇਹ ਰਾਤ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਗੋਲੀ ਲੱਗਣ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਆ ਬੰਦਾ, ਅਤੇ ਜਿਹਦੇ ਕਰਕੇ ਅਸੀਂ ਮੌਕੇ 'ਤੇ ਗਏ ਹਾਂ ਤਾਂ ਬਾਅਦ 'ਚ ਉਹਨਾਂ ਨੂੰ ਰੈਫਰ ਕਰਕੇ ਦਿੱਤਾ ਅਤੇ ਉਹ ਜਲੰਧਰ ਭੇਜ ਦਿੱਤਾ ਗਿਆ ਸੀ ਉਹਨੂੰ।
ਸਰ, ਕੰਡੀਸ਼ਨ ਕਿੱਦਾਂ ਸੀਗੀ?
ਅਤੇ ਕੰਡੀਸ਼ਨ ਉਹਦੀ ਡਾਕਟਰ ਸਾਹਿਬ ਨੇ ਮਾੜੀ ਹੋਣ ਕਰਕੇ ਉਹਨੂੰ ਰੈਫਰ ਕਰ ਦਿੱਤਾ ਸੀ।
ਅਤੇ ਸਰ, ਕੋਈ ਪਹਿਚਾਣ ਵਗੈਰਾ ਹੈ ਕਿ ਬੰਦੇ ਦੀ, ਕਿੱਥੇ ਦਾ ਰਹਿਣ ਵਾਲਾ?
ਬੰਦੇ ਜਿਹੜਾ ਹੈਗਾ ਸੀਗਾ, ਇਹ ਬੰਦੇ ਦਾ ਨਾਂ ਕੁਲਦੀਪ ਸਿੰਘ ਆ, ਵਾਸੀ ਹੈਗਾ ਸੀ ਸੁਖਚੈਨ ਨਗਰ ਦਾ।